ਗੁਰਦੁਆਰਾ ਰਾਮਸਰ ਵਾਲੇ ਬਾਜ਼ਾਰ 'ਚ ਖੜ੍ਹੇ ਹਾਂ, ਜਿੱਥੋਂ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਾਣਾ ਹੋਵੇ ਤਾਂ ਇਸ ਬਾਜ਼ਾਰ ਰਸਤੇ ਰਾਹੀਂ ਹੀ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਜਾਂਦੀਆਂ ਨੇ। ਸੋ ਗੁਰਦੁਆਰਾ ਬਾਬਾ ਅਟੱਲ ਸਾਹਿਬ ਨੂੰ ਇਹ ਰਸਤਾ ਜਾਂਦਾ ਹੈ ਔਰ ਬਾਜ਼ਾਰ ਦੀ ਜੇਕਰ ਚੌੜਾਈ ਦੀ ਗੱਲ ਕਰੀਏ ਤਾਂ ਤਕਰੀਬਨ 10 ਤੋਂ 12 ਫੁੱਟ ਦੇ ਕਰੀਬ ਹੈਗੀ ਆ ਔਰ ਸਾਰਾ ਬਾਜ਼ਾਰ ਹੀ ਹਰਿਆ ਭਰਿਆ ਔਰ ਜਿਹੜੀ ਵੀ ਸੰਗਤ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚਦੀ ਹੈ ਤਾਂ ਇਸ ਬਾਜ਼ਾਰ ਰਾਹੀਂ ਹੀ ਜਾਂਦੀ ਹੈ। ਸੋ ਦੁਕਾਨਦਾਰਾਂ ਦੀ ਇੱਕ ਆਮਦਨ ਦਾ ਸਾਧਨ ਵੀ ਹੈ, ਕਿਉਂਕਿ ਜਿੰਨੀ ਵੀ ਸੰਗਤ ਬਾਹਰੋਂ ਆਉਂਦੀ ਤਾਂ ਇੱਥੋਂ ਆ ਕੇ ਖਰੀਦਦਾਰੀ ਕਰਦੀ ਹੈ। ਸੋ ਰੋਜ਼ਗਾਰ ਵੀ ਚੱਲਦਾ ਹੈ। ਸੋ ਅੱਜ ਤੁਹਾਨੂੰ ਤਸਵੀਰਾਂ ਸਭ ਤੋਂ ਪਹਿਲਾਂ ਰਾਮਸਰ ਬਾਜ਼ਾਰ ਦੀ ਦਿਖਾ ਰਿਹਾ, ਚੌਕ ਕਰੋੜੀ ਦੀਆਂ, ਜਿੱਥੋਂ ਕਿ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਬਾਜ਼ਾਰ ਹੀ ਹਰਿਆ ਭਰਿਆ ਹੋਇਆ ਹੈ, ਪਰ ਕੁਝ ਸਮੇਂ ਤੋਂ ਲਗਾਤਾਰ ਕੁਝ ਮੁਸ਼ਕਲਾਂ ਜਿਹੜੀਆਂ ਕਿ ਸਾਹਮਣੇ ਆ ਰਹੀਆਂ। ਸੋ ਬਾਜ਼ਾਰ ਦੀ ਐਸੋਸੀਏਸ਼ਨ ਬਣੀ ਹੋਈ ਹੈ ਔਰ ਉਹਨਾਂ ਦੇ ਵੱਲੋਂ ਕਾਫੀ ਜਿਹੜਾ ਕਿ ਕਿਹਾ ਗਿਆ ਕਿ ਕੁਝ ਦੁਕਾਨਦਾਰ ਜਿਹੜੇ ਕਿ ਦੁਕਾਨਾਂ ਦੇ ਬਾਹਰ ਸਮਾਨ ਲਗਾ ਲੈਂਦੇ ਨੇ, ਤਾਂ ਉਸ ਨਾਲ ਜਿਹੜੀ ਸੰਗਤ ਬਾਹਰੋਂ ਆਉਂਦੀ ਹੈ ਉਹਨਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਨੇ। ਸੋ ਦੂਰੋਂ ਦੂਰੋਂ ਜਿਹੜੀ ਸੰਗਤ ਆਈ ਹੈ, ਉਹਨਾਂ ਕਈਆਂ ਦੇ ਮੋਬਾਈਲ ਵੀ ਚੋਰੀ ਹੋ ਜਾਂਦੇ ਨੇ। ਸੋ ਇਸ ਕਰਕੇ ਇੱਕ ਮਾੜਾ ਅਸਰ ਬਾਹਰ ਜਾਂਦਾ ਹੈ। ਸੋ ਉਸ ਨੂੰ ਐਵੇਂ ਦੀ ਕੋਈ ਗੱਲਬਾਤ ਅੱਗੇ ਨਾ ਆਵੇ। ਸੋ ਐਸੋਸੀਏਸ਼ਨ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਹੈ। ਸਾਰੀ ਐਸੋਸੀਏਸ਼ਨ ਅੱਜ ਇਕੱਠੀ ਹੋਈ ਹੈ। ਸੋ ਕਿਹੜੇ ਕਿਹੜੇ ਮਤੇ ਨੇ, ਕਿਹੜੀਆਂ ਗੱਲਾਂ ਨੇ, ਜਿਸ ਨਾਲ ਕਿ ਇਹ ਸਾਰੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਸਾਥ ਦੇਣ ਔਰ ਕਿਸੇ ਵੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਸੋ ਐਸੋਸੀਏਸ਼ਨ ਦੇ ਪ੍ਰਧਾਨ ਵੀ ਇੱਥੇ ਖੜ੍ਹੇ ਨੇ, ਸਾਰੀ ਸਮੂਹ ਮੈਂਬਰ ਇੱਥੇ ਇਕੱਠੇ ਹੋਏ ਨੇ। ਉਹਨਾਂ ਦੇ ਵੱਲੋਂ ਇੱਕ ਮਤਾ ਲਿਖਿਆ ਗਿਆ ਹੈ ਜੋ ਕਿ ਪ੍ਰਸ਼ਾਸਨ ਨੂੰ ਦਿੱਤਾ ਜਾਵੇਗਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਬੇਨਤੀ ਵੀ ਕੀਤੀ ਜਾਵੇਗੀ ਦੁਕਾਨਦਾਰਾਂ ਨੂੰ, ਕਿਉਂਕਿ ਇਹ ਜੇ ਬਾਜ਼ਾਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦਾ ਸਭ ਤੋਂ ਪੁਰਾਣਾ ਬਾਜ਼ਾਰ ਹੈ, ਜੋ ਕਿ ਜਿੰਨੀ ਵੀ ਸੰਗਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਆਉਂਦੀ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਜਾਂਦੀ, ਤਾਂ ਇਸ ਰਸਤੇ ਰਾਹੀਂ ਚਹਿਲ ਪਹਿਲ ਹੁੰਦੀ, ਇਸ ਰਸਤੇ ਰਾਹੀਂ ਸੰਗਤ ਜਾਂਦੀ ਹੈ। ਸੋ ਵੱਡਾ ਇਕੱਠ ਦਿਨ ਦੇ ਵਿੱਚ ਜੇ ਗੱਲ ਕਰੀਏ ਤਾਂ ਲੱਖਾਂ ਦੇ ਹਿਸਾਬ ਨਾਲ ਸੰਗਤ ਇੱਥੋਂ ਲੰਘਦੀ ਹੈ। ਸੋ ਸਾਰਾ ਬਾਜ਼ਾਰ ਹੀ ਤੁਸੀਂ ਦੇਖ ਸਕਦੇ ਹੋ ਸੰਗਤ ਨਾਲ ਭਰਿਆ ਹੋਇਆ, ਸਾਰੀ ਸੰਗਤ ਇੱਧਰ ਤੋਂ ਉੱਧਰ ਜਾ ਰਹੀ ਹੈ ਔਰ ਨਾਲ ਹੀ ਦੁਕਾਨਦਾਰਾਂ ਦਾ ਰੋਜ਼ਗਾਰ ਦਾ ਸਾਧਨ ਵੀ ਹੈ ਔਰ ਦੁਕਾਨਦਾਰ ਜਿੰਨੇ ਵੀ ਨੇ ਉਹ ਸਾਰੇ ਇੱਥੋਂ ਹੀ ਆਪਣਾ ਘਰ-ਬਾਰ, ਘਰ ਦਾ ਰੋਜ਼ਗਾਰ ਜਿਹੜਾ ਰੋਜੀ ਰੋਟੀ ਚੱਲਦੀ ਹੈ। ਸੋ ਸਾਰਾ ਬਾਜ਼ਾਰ ਹੀ, ਜਿੰਨੀ ਵੀ ਸੰਗਤ ਤੁਸੀਂ ਦੇਖ ਸਕਦੇ ਹੋ ਕਿ ਬਾਹਰੋਂ ਆਈ ਹੋਈ ਹੈ, ਇੱਥੋਂ ਹੀ ਲੰਘਦੀ ਹੈ। ਸੋ ਜਿਹੜੇ ਦੁਕਾਨਦਾਰਾਂ ਵੱਲੋਂ ਬਾਹਰ, ਦੁਕਾਨਾਂ ਦੇ ਬਾਹਰ ਜਦੋਂ ਮਾਲ ਲਗਾਇਆ ਜਾਂਦਾ ਹੈ ਤਾਂ ਰਸਤਾ ਛੋਟਾ ਪੈ ਜਾਂਦਾ ਹੈ, ਜਿਸ ਨਾਲ ਕਿ ਕਾਫੀ ਰਸ਼ ਹੋ ਜਾਂਦਾ ਤੇ ਉਸ ਤੋਂ ਬਾਅਦ ਜਿਹੜੇ ਸ਼ਰਾਰਤੀ ਅਨਸਰ ਨੇ ਕਿਤੇ ਨਾ ਕਿਤੇ ਚੋਰੀਆਂ ਨੂੰ ਅੰਜਾਮ ਦਿੰਦੇ ਨੇ। ਸੋ ਮੁਸ਼ਕਲਾਂ ਲੋਕ ਸੰਗਤ ਨੂੰ ਬਹੁਤ ਆਉਂਦੀਆਂ ਨੇ। ਸੋ ਐਸੋਸੀਏਸ਼ਨ ਵੱਲੋਂ ਅੱਜ ਇੱਕ ਉਪਰਾਲਾ ਕੀਤਾ ਗਿਆ ਹੈ। ਗੱਲਬਾਤ ਕਰਦੇ ਐਸੋਸੀਏਸ਼ਨ ਦੇ ਪ੍ਰਧਾਨ ਨਾਲ। ਪ੍ਰਧਾਨ ਜੀ, ਇਹ ਕੀ ਮੁਸ਼ਕਲਾਂ ਜਿਹੜੀ ਸਾਹਮਣੇ ਆ ਰਹੀਆਂ? ਕਿਉਂਕਿ ਸੰਗਤ ਕਈ ਵਾਰੀ ਆਉਂਦੀ, ਦੇਖੀਦਾ ਹੈ ਕਿ ਲੱਖਾਂ ਦੇ ਹਿਸਾਬ ਨਾਲ ਸੰਗਤ ਲੰਘ ਰਹੀ ਹੈ ਔਰ ਜਦੋਂ ਰਸ਼ ਪੈਂਦਾ ਹੈ ਤਾਂ ਸ਼ਰਾਰਤੀ ਅਨਸਰਾਂ ਵੱਲੋਂ ਮੋਬਾਈਲ ਚੋਰੀ ਜਾਂ ਪਰਸ ਚੋਰੀ, ਕੁਛ ਨਾ ਕੁਛ ਚੋਰੀ ਕਰ ਲਿਆ ਜਾਂਦਾ ਹੈ। ਕੀ ਅਸਰ ਜਾਂਦਾ ਬਾਹਰ?
ਬਾਹਰ ਮਹਾਰਾਜ ਸੰਗਤ ਨੂੰ ਬਹੁਤ ਹੀ ਮਾੜਾ ਅਸਰ ਜਾਂਦਾ ਮਹਾਰਾਜ, ਇੰਨਾ ਕੁ ਮਾੜਾ ਅਸਰ ਜਾਂਦਾ ਕਿ ਉਹ ਸੋਚਦੇ ਹੋਣਗੇ, ਹੁਣ ਦੇਖੋ 1 ਮਿੰਟ 'ਚ ਜਾਮ ਲੱਗ ਗਿਆ ਇੱਥੇ, ਮਾੜਾ ਅਸਰ ਜਾਂਦਾ ਸੰਗਤ, ਫਿਰ ਇੱਥੇ ਨਾਲ ਹੀ ਜੇਬਾਂ ਕੱਟੀਆਂ ਜਾਣੀਆਂ ਤੇ ਨਾਲ ਹੀ ਉਹ ਮੋਬਾਈਲ ਨਿਕਲ ਜਾਣੇ ਆ। ਹੁਣ ਬਾਹਰੋਂ ਕਈ ਸੰਗਤ ਆਂਦੀ ਹੈ, ਮੈਂ ਤੁਹਾਨੂੰ ਸੱਚਾਈ ਗੱਲ ਦੱਸਾਂ, ਸੰਗਤ ਆਂਦੀ ਇੱਥੇ ਵੇਖਦੇ ਆ, ਉਹ ਵਿਚਾਰੇ ਆ ਕੇ ਇੱਥੇ ਮੇਰੇ ਕੋਲ ਰੋਂਦੇ ਹੁੰਦੇ ਨੇ, ਕਿਉਂਕਿ ਮੈਨੂੰ ਸਾਰੇ ਜੇ ਕਿਸੇ ਕੋਲ ਜਾਵੇ ਤਾਂ ਉਹ ਕਹਿੰਦੇ ਪ੍ਰਧਾਨ ਸਾਹਿਬ ਕੋਲ ਚੱਲ ਜਾਓ, ਉਹ ਮੇਰੇ ਕੋਲ ਆ ਜਾਂਦੇ ਨੇ। ਮੇਰੇ ਕੋਲ ਆਉਂਦੇ ਮੈਨੂੰ ਕਹਿੰਦੇ ਵੀ ਸਾਡਾ ਇਹ ਚੀਜ਼ ਨਿਕਲ ਗਈ, ਸਾਡੀ ਇਹ ਚੀਜ਼ ਨਿਕਲ ਗਈ। ਵਿੱਚ ਕਈਆਂ ਦੇ ਬੜੇ ਜ਼ਰੂਰੀ ਕਾਰਡ ਹੁੰਦੇ ਨੇ, ਕਈਆਂ ਦੇ ਆਧਾਰ ਕਾਰਡ ਹੈ, ਪੈਨ ਕਾਰਡ ਹੈ, ਪੈਸੇ ਹੁੰਦੇ ਨੇ। ਉਹ ਕਈਆਂ ਵਿਚਾਰਿਆਂ ਕੋਲ ਇੱਥੋਂ ਤੱਕ ਈਵਨ ਕਿ ਪੈਸੇ ਵੀ ਨਹੀਂ ਹੁੰਦੇ ਕਿ ਵੀ ਟਿਕਟ ਜੋਗੇ ਪੈਸੇ ਵੀ ਨਹੀਂ ਹੁੰਦੇ ਉਹਨਾਂ ਕੋਲ। ਇੰਨੀ ਸੰਗਤ ਨਾਲ ਮਤਲਬ ਮਾੜੀ ਹੁੰਦੇ ਬਾਹਰੋਂ ਤੇ ਜਿਹੜੇ ਆ ਯਾਰ ਕੋਈ ਚੰਗੀ ਗੱਲ ਥੋੜੀ ਗਿਆ ਸਰ, ਕੀ ਪਏਗਾ ਦੱਸੋ? ਇੱਥੇ ਚੋਰੀਆਂ ਹੁੰਦੀਆਂ, ਕੋਈ ਚੰਗਾ ਵਾ? ਨਸ਼ਾ ਸਾਨੂੰ ਖਾ ਗਿਆ। ਮੈਂ ਹੁਣ ਕੀ ਦੱਸਾਂ ਕੀ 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 ਸਾਨੂੰ ਲੈ ਲੱਥਿਆ ਨਸ਼ੇ ਨੇ। ਪਰ ਸਭ ਤੋਂ ਪਹਿਲੇ ਸਾਡੇ ਨਸ਼ੇ ਵੜ ਗਿਆ, ਥਾਂ ਥਾਂ ਤੇ ਹੋਟਲਾਂ 'ਚ ਗੰਦ ਘੁੱਲੇ ਪਏ ਨੇ ਇੱਥੇ, ਇਹ ਦਰਬਾਰ ਸਾਹਿਬ ਲਾਗੇ ਜਾਗੇ। ਪੁੱਛੋ ਕੋਈ ਨਾ, ਇਹਨਾਂ ਦੇ ਦਿੱਲੀ ਦਾ ਜੀਪੀ ਰੋਡ ਬਣਾ ਕੇ ਰੱਖ ਛੱਡਿਆ ਇਹਨਾਂ ਨੇ ਸਾਰਿਆਂ ਨੇ। ਉਹ ਕਮਾਈਆਂ ਕਿਹੜੀਆਂ ਖਾਣ ਨੇ, ਸਿਰ ਤੇ ਪੱਗ ਬੰਨੀ, ਜਿਨ੍ਹਾਂ ਨੇ ਪੱਗਾਂ ਬੰਨੀਆਂ ਉਹਨਾਂ ਨੇ ਹੋਟਲ ਖੋਲੇ ਨੇ। ਇਹ ਨਹੀਂ ਵੇਖਦੇ ਵੀ ਗੁਰੂ ਕਲਗੀਧਰ ਪਾਤਸ਼ਾਹ ਦੀ ਪੱਗ ਹੈਗੀ ਹੈ। ਤੇ ਮੈਂ ਹੀ ਇਹੋ ਜਿਹਾ ਕੰਮ ਨਾ ਕਰੀਏ, ਸੰਗਤਾਂ ਨੂੰ ਕਮਰਾ ਦਈਏ, 50,000 ਦੀ ਜਗ੍ਹਾ 30,000 ਕਮਾ ਲਈਏ, ਉਹ ਕੋਈ ਇੱਜ਼ਤ ਦੀ ਰੋਟੀ ਤੇ ਖਾ ਲਈਏ, ਪਰ ਨਹੀਂ, ਖਾਣੀ ਹਰਾਮ ਦੀ ਰੋਟੀ ਹੈ। ਤੇ ਫਿਰ ਜਿਹਾ ਬੀਜੇ ਸੋ ਲੁਣੇ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ, ਪਰਮੇਸ਼ਰ ਵੇਖਦਾ ਪਿਆ। ਕਿਉਂਕਿ ਜੇ ਗਲਤ ਕੰਮ ਤੁਸੀਂ ਕਰਨਾ ਤਾਂ ਉਹਦੀ ਸਜ਼ਾ ਮੈਨੂੰ ਨਹੀਂ ਮਿਲਣੀ, ਜੇ ਮੈਂ ਗਲਤ ਕੰਮ ਕਰਾਂ ਸਜ਼ਾ ਮੈਨੂੰ ਹੀ ਮਿਲਣੀ ਹੈ। ਤੇ ਤੁਸੀਂ ਇਹੋ ਜਿਹੀਆਂ ਕਮਾਈਆਂ ਖਾਓਗੇ, ਧੀਆਂ ਭੈਣਾਂ ਦੀਆਂ ਕਮਾਈਆਂ ਖਾਓਗੇ, ਹੋਟਲਾਂ 'ਚ ਸੰਗਤ ਦੀ ਜਗ੍ਹਾ ਤੁਸੀਂ ਧੀਆਂ ਭੈਣਾਂ ਨੂੰ ਕਮਰੇ ਦਿਓਗੇ, ਕੱਲ ਨੂੰ ਤੁਹਾਡੀ ਕੋਈ ਧੀ ਭੈਣ ਨੂੰ ਲੈ ਕੇ ਚੱਲ ਜਾਏ ਤਾਂ ਤੁਹਾਡੇ ਕੀ ਬਣੇਗੀ ਤੁਹਾਡੀ? ਉਦੋਂ ਤੁਹਾਨੂੰ ਅਕਲ ਆਊਗੀ ਕਿ ਨਹੀਂ ਆਊਗੀ? ਜੇ ਤੁਹਾਡੀ ਕੋਈ ਬੱਚੀ ਨੂੰ ਲੈ ਕੇ ਜਾਂ ਤੁਹਾਡੇ ਆਪਣੇ ਪਰਿਵਾਰ ਦੀ ਬੱਚੀ ਨੂੰ ਕੋਈ ਲੈ ਕੇ ਚੱਲ ਜਾਏ, ਫਿਰ ਤੁਹਾਨੂੰ ਅਕਲ ਆਏਗੀ? ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਇੱਥੇ ਜੀਪੀ ਰੋਡ ਬਣਾ ਕੇ ਰੱਖਿਆ ਹੋਇਆ ਜਾਂ ਕਿ 10-11 ਵਜੇ ਤੋਂ ਬਾਅਦ ਬੁਰੇ ਹਾਲ ਹੋ ਜਾਂਦੇ, ਸੜਕਾਂ ਤੇ ਕੁੜੀਆਂ ਖਲੋਤੀਆਂ ਨੇ, ਕੋਈ ਤਰੀਕਾ ਹੈਗਾ ਵਾ? ਆ ਮੰਨਾ ਸਿੰਘ ਚੌਂਕ ਵਾਲੇ ਬੰਨੇ, ਵਿਵੇਕ ਸਾਹਿਬ ਰੋਡ ਵਾਲੇ ਇੱਧਰਲੇ ਬੰਨੇ ਹੋਟਲ ਬਣੇ ਨੇ, ਇੰਨੇ ਹੋਟਲ ਬਣ ਗਏ।
ਬਾਜ਼ਾਰ ਦਾ ਕਿਵੇਂ ਤੁਸੀਂ ਇਕੱਠੇ ਹੋਏ ਹੋ?
ਬਾਜ਼ਾਰ ਦੇ ਇਕੱਠੇ ਆ ਕਿ ਬਾਜ਼ਾਰ ਦਾ ਥੋੜਾ ਜਿਹਾ ਕੋਈ ਮਸਲਾ ਪੈ ਗਿਆ, ਛੁੱਟੀ ਦਾ ਮਸਲਾ ਪੈ ਗਿਆ ਸੀ, ਵੀ ਛੁੱਟੀ ਦਾ ਮਸਲਾ ਪੈ ਗਿਆ ਸੀ ਤੇ ਉਹਦੇ ਕਰਕੇ ਬਾਜ਼ਾਰ ਵਾਲੇ ਇਕੱਠੇ ਵੀ ਕੁਝ ਦੁਕਾਨਦਾਰ ਕਹਿੰਦੇ ਵੀ ਛੁੱਟੀ ਨੇ, ਵੀ ਛੁੱਟੀ ਐਤਵਾਰ ਦੀ ਹੈਗੀ ਸੀ, ਉਹ 30 ਸਾਲਾਂ ਤੋਂ ਚੱਲਦੀ ਆ ਰਹੀ ਹੈ। ਅਸੀਂ ਕਿਹਾ ਮਹੀਨੇ ਦੀ ਇੱਕ ਛੁੱਟੀ ਦੀ ਹੋਵੇ। ਉਹ ਯਾਰ ਜਿਹੜੇ ਘੁਮਿਆਰ ਨੇ, ਜਿਹੜੇ ਖੋਤੇ ਚਾਰਨ ਵਾਲੇ ਵਿਚਾਰੇ ਹੈ, ਉਹ ਵੀ ਹਫਤੇ ਦੀ ਇੱਕ ਛੁੱਟੀ ਕਰਦੇ। ਜਿਹੜੇ ਖੋਤੇ ਚਾਰਨ ਵਾਲੇ, ਖੋਤਿਆਂ ਨੂੰ ਵੀ ਇੱਕ ਇੱਕ ਦਿਨ ਦੀ ਰਹਿਮ ਦਿੰਦੇ ਉਹ ਘੁਮਿਆਰ ਵੀ, ਵੀ ਯਾਰ ਤੁਸੀਂ ਇੱਕ ਮਹੀਨੇ ਮਹੀਨੇ ਨਹੀਂ, ਹਫਤੇ 'ਚ ਇੱਕ ਛੁੱਟੀ ਉਹਨਾਂ ਨੂੰ ਵੀ ਕਰਾਉਂਦੇ ਵੀ ਚੱਲ ਯਾਰ ਇਹਨਾਂ ਵੀ। ਤੇ ਖੋਤਿਆਂ ਦੇ ਵੀ ਗਏ ਗੁਜ਼ਰੀ ਜ਼ਿੰਦਗੀ ਹੋ ਗਈ ਬੰਦਿਆਂ ਦੀ ਕਿ ਭੈਣ ਚੋ ਇੱਕ ਛੁੱਟੀ ਕਰਨ ਲੱਗਾ ਵੀ ਕਈ ਬਾਜ਼ਾਰ ਵਾਲੇ ਔਖੇ ਹੁੰਦੇ ਨੇ।
ਬਾਜ਼ਾਰ ਦੀ ਚੌੜਾਈ ਵੇਖੀ ਤਾਂ ਬਾਜ਼ਾਰ ਦੀ ਚੌੜਾਈ ਬਹੁਤ ਘੱਟ ਹੈ ਤੇ ਪਰ ਦੁਕਾਨਦਾਰਾਂ ਵੱਲੋਂ ਮਾਲ ਬਾਹਰ ਲਗਾਇਆ ਜਾਂਦਾ ਹੈ, ਸੰਗਤ ਨੂੰ ਬਹੁਤ ਮੁਸ਼ਕਲ ਆਉਂਦੀ ਹੈ।
ਸਾਰੇ ਦੁਕਾਨਦਾਰ ਨਹੀਂ ਮਾੜੇ ਹੈਗੇ, ਕੁਝ ਦੁਕਾਨਦਾਰ ਹੈਗੇ ਜਿਹੜੇ ਦੋ ਚਾਰ ਦੁਕਾਨਦਾਰ ਜਿਹੜੇ ਬਾਕੀਆਂ ਨੂੰ ਵੀ ਗੰਦਾ ਕਰ ਦਿੰਦੇ ਨੇ, ਸਾਰੇ ਨਹੀਂ ਮਾੜੇ ਹੈਗੇ। ਇਹ ਸਾਡੇ 95% ਸਹੀ ਹੈਗੇ ਇੱਥੇ ਦੁਕਾਨਦਾਰ, ਉਹਨਾਂ ਨੂੰ ਵੇਖ ਕੇ ਦੂਜੇ ਵੀ ਦੁਕਾਨਦਾਰ ਫਿਰ ਮਾਲ ਬਾਹਰ ਲਾ ਲੈਂਦੇ ਤੇ ਉਹਦੇ ਕਰਕੇ ਕੰਮ ਖਰਾਬ ਹੁੰਦਾ। ਸਾਡੇ ਜੇ ਅਸੀਂ ਸਮਝਾਉਂਦੇ ਆ ਤੇ ਅੱਗੋਂ ਮਤਲਬ ਫਿੱਕਾ ਬੋਲਦੇ, ਫਿਰ ਸਾਡਾ ਵੀ ਉਹ ਫਿਰ ਗਲਤ ਹੋ ਜਾਂਦਾ ਕੰਮ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨੂੰ ਕੋਈ ਮਾੜਾ ਕਹੀਏ, ਕਿਸੇ ਨਾਲ ਲੜੀਏ ਝਗੜੀਏ, ਆਪਣੇ ਹੀ ਨੇ, ਕੋਈ ਬਗਾਨੇ ਤੇ ਹੈ ਨਹੀਂ।
ਇਹ ਕੋਈ ਫਰਕ ਤਾਂ ਹੈ ਨਹੀਂ। ਮੈਂ ਕਿਹਨੂੰ ਜਾ ਕੇ ਕੁਝ ਕਵਾਂ, ਕਹਿਣ ਨੂੰ ਕੀ ਸਭ ਕੁਝ ਕਰ ਸਕਦੇ, ਪਰ ਆਪਾਂ ਕਿਉਂ ਕਹੀਏ?
ਮਤਾ ਕੀ ਅੱਜ ਪਾਸ ਕੀਤਾ ਗਿਆ? ਤੁਸੀਂ ਸਾਰੀ, ਤੁਹਾਡੀ ਐਸੋਸੀਏਸ਼ਨ ਸਾਰੀ ਇਕੱਠੀ ਹੋਈ ਹੈ, ਤੁਸੀਂ ਕੁਝ ਕਾਗਜ਼ ਤੇ ਲਿਖਿਆ ਹੋਇਆ, ਕੀ ਮਤਾ ਪਾਸ ਕੀਤਾ ਗਿਆ ਹੈ? ਮੁਸ਼ਕਲਾਂ, ਕਿਉਂਕਿ ਪਿਛਲੇ 30 ਸਾਲਾਂ ਤੋਂ ਪੁਰਾਣੀ ਜਿਹੜੀ ਕਿ ਬਾਜ਼ਾਰ ਹੈ, ਮਾਰਕੀਟ ਹੈ ਔਰ ਐਸੋਸੀਏਸ਼ਨ ਵੀ ਚੱਲ ਰਹੀ ਹੈ, ਸਾਰੇ ਪੁਰਾਣੇ ਦੁਕਾਨਦਾਰ ਨੇ, ਆਖਰ ਮੁਸ਼ਕਲਾਂ ਕਿੱਥੇ ਆ ਗਈਆਂ?
ਸਾਰਿਆਂ ਦੇ ਸਾਈਨ ਹੋ ਰਹੇ ਬਾਜ਼ਾਰ ਵਾਲਿਆਂ ਦੇ। ਮਤਾ ਪਾਸ ਇਹੋ ਹੀ ਹੈ ਵੀ ਇਹ ਜਿਹੜੀ ਛੁੱਟੀ ਉਹ ਛੁੱਟੀ ਰਹੇਗੀ ਤੇ ਜੋ ਬਾਜ਼ਾਰ ਦੀ ਐਸੋਸੀਏਸ਼ਨ ਸਾਰਿਆਂ ਨਾਲ ਇਕੱਠੇ ਮਿਲ ਜੁਲ ਕੇ ਚੱਲਣਗੇ, ਸਾਰੇ ਆਪੇ ਪ੍ਰੇਮ ਇਤਫਾਕ ਨਾਲ ਰਹਿਣਗੇ ਜਿਵੇਂ ਚੱਲਦੇ ਆ ਰਹੇ ਨੇ। ਇਹ ਹੁਣ ਦੇ ਬੰਦੇ ਆਏ ਕੁਝ, ਕੱਲ ਦੇ ਬੰਦੇ ਆਏ ਤੇ ਉੱਠ ਕੇ ਕਹਿਣਗੇ ਜੀ ਅਸੀਂ ਦੁਕਾਨਾਂ ਖੋਲ੍ਹਣੀ, ਬਾਕੀ ਹਾਂਜੀ, ਸੰਗਤ ਤੇ ਪਹਿਲੇ, ਸੰਗਤ ਉੱਤੇ ਕੁਛ ਨਹੀਂ ਗਾ ਜੀ।
ਸੰਗਤ ਪਹਿਲਾਂ।
ਸੰਗਤ ਦੇ ਕਰਕੇ ਤੇ ਬਾਜ਼ਾਰ ਚੱਲਣ ਡਿਆ। ਜੇ ਸੰਗਤ ਨਾ ਹੋਵੇ, ਮੈਨੂੰ ਪਤਾ ਇੱਥੇ ਬੋਣੀਆਂ ਹੀ ਨਾ ਹੋਣ, ਬੋਣੀਆਂ ਹੀ ਨਾ ਹੋਣ। ਪਿੰਡਾਂ ਵਾਲਿਆਂ ਕਰਕੇ ਬਾਜ਼ਾਰ ਬੜਾ ਚੱਲਦਾ ਪਿਆ। ਪਿੰਡਾਂ ਵਾਲੇ ਵਿਚਾਰੇ ਹੜ੍ਹ ਹੁੜ੍ਹ ਇੰਨਾ ਬੁਰਾ ਹਾਲ ਹੈਗਾ ਮਹਾਰਾਜ, ਉਹਨਾਂ ਕਰਕੇ ਕਾਰੋਬਾਰ ਕਿੰਨਾ ਫਿੱਕਾ ਪਿਆ। 90, ਮੈਂ ਕਹਿੰਦਾ 70% ਤੇ ਕਾਰੋਬਾਰ ਹੀ ਪਿੰਡਾਂ ਵਾਲਿਆਂ ਕਰਕੇ ਹੈਗਾ। ਇਸ ਬਾਜ਼ਾਰ 'ਚ ਤੇ ਜੇ ਰੋਟੀ ਖਾਂਦੇ ਪਏ, ਅੱਜ ਰੌਣਕ ਵੇਖਦੇ ਪਏ ਨਾ, ਤੇ ਇਹ ਗੁਰੂ ਰਾਮਦਾਸ ਦੀ ਦੇਣ ਹੈ, ਬਾਬਾ ਦੀਪ ਸਿੰਘ ਦੇਣ ਹੈ, ਤਾਂ ਕਰਕੇ ਇੱਥੇ ਰੌਣਕ ਹੈਗੀ। ਕਈਆਂ ਬਾਜ਼ਾਰਾਂ 'ਚ ਤੇ ਰੌਣਕਾਂ ਹੀ ਨਹੀਂ ਗੀਆਂ, ਵਿਚਾਰੇ ਬੋਣੀਆਂ ਵੀ ਨਹੀਂ ਕਰਦੇ। ਇਹ ਸਾਡਾ ਸ਼ੁਕਰ ਨਹੀਂ ਕਰਦੇ ਵੀ ਇੰਨਾ ਵਧੀਆ ਬਾਜ਼ਾਰ, ਇੰਨਾ ਸੋਹਣਾ ਬਾਜ਼ਾਰ ਤੇ ਯਾਰ ਇਹਨਾਂ ਨਾਲ ਮਿਲ ਕੇ ਚੱਲੀਏ। ਨਹੀਂ ਜੀ, ਬਸ ਕੋਈ ਨਾ ਕਿਸੇ ਨਾ ਕਿਸੇ ਨੇ।
ਆਪਸੀ ਸਹਿਯੋਗ ਦੀ ਕਮੀ ਲੱਗਦੀ ਹੈ।
ਹਾਂ, ਆਪਸੀ ਸਹਿਯੋਗ ਸਾਰਿਆਂ ਦੀ ਹੈਗੀ ਹੈ ਜੀ, ਸਿਰਫ ਦੋ ਕੁ ਜਣਿਆਂ ਦੀ ਨਹੀਂ ਹੈਗੀ। ਹੈਗੀ ਉਹਨਾਂ ਦੀ ਵੀ ਸੀ, ਉਹ ਕੋਈ ਵਿੱਚ ਪਿੱਛੋਂ ਕੋਈ ਹੋਰ ਹੁੰਦੇ ਨਾ, ਕੁਝ ਜਿਵੇਂ ਕਹਿੰਦੇ ਨੇ ਤੀਲੀ ਲਾਉਣ ਵਾਲੇ ਵੀ ਹੁੰਦੇ ਨਾ ਕਈ, ਆਪਣੀ ਸਮਝ ਤੋਂ ਕੰਮ ਨਹੀਂ ਲੈਂਦੇ ਵੀ ਯਾਰ ਮੈਂ ਆਪਾਂ ਤਰੀਕੇ ਨਾਲ ਚੱਲੀਏ, ਯਾਰ ਜਿਸ ਤਰ੍ਹਾਂ ਕਰਦਾ ਉਸ ਤਰ੍ਹਾਂ ਕਰੀਏ। ਉਹ ਮਤਲਬ ਕਈ ਵਿੱਚ ਤੀਲੀ ਲਾਉਣ ਵਾਲੇ ਹੁੰਦੇ ਤੇ ਰੱਬ ਵੇਖਦਾ, ਫਿਰ ਪਰਮੇਸ਼ਰ ਵੇਖਦਾ, ਉਹ ਜਿਹਾ ਬੀਜੇ ਸੋ
ਐਸੋਸੀਏਸ਼ਨ ਦਾ ਮਕਸਦ ਇਹ ਵੀ ਹੋਣਾ ਚਾਹੀਦਾ ਕਿ ਜਿਹੜੀ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆਉਂਦੀ ਹੈ, ਕਿ ਚੰਗਾ ਸੁਨੇਹਾ ਲੈ ਕੇ ਜਾਵੇ, ਅਸੀਂ ਚੰਗਾ ਪੇਸ਼ ਕਰੀਏ, ਚੰਗੇ ਪੇਸ਼ ਹੋਈਏ ਉਹਨਾਂ ਸਾਹਮਣੇ, ਤਾਂ ਕੁਝ ਉਹਦੇ ਲਈ ਵੀ ਕੁਝ ਉਪਰਾਲੇ ਕੀਤੇ ਜਾਂਦੇ ਆ?
ਉਪਰਾਲੇ ਤੇ ਦੇਖੋ ਜੀ ਬਹੁਤ ਕੀਤੇ ਜਾਂਦੇ ਜੀ। ਦੇਖੋ ਸੰਗਤ ਵਾਸਤੇ ਹੁਣ ਇੱਥੇ ਛਬੀਲ ਚੱਲ ਰਹੀ ਹੈ ਇੱਕ, ਸਾਡੇ ਬਾਜ਼ਾਰ 'ਚ ਛਬੀਲ ਚੱਲ ਰਹੀ ਹੈ, ਪਿਛਲੇ 25 ਸਾਲਾਂ ਤੋਂ ਛਬੀਲ ਚੱਲ ਰਹੀ ਜਿਹੜੀ ਉੱਥੇ ਠੰਡੇ ਪਾਣੀ ਦੀ ਛਬੀਲ ਚੱਲਦੀ, ਸੰਗਤ ਵਾਸਤੇ ਲਾਈ ਹੈ, ਕੋਈ ਕਿਸੇ ਨੂੰ ਨਿੱਜੀ ਲਾਭ ਨਹੀਂ ਗਾ ਉਹਦੇ 'ਚ, ਸੰਗਤ ਵੱਲੋਂ ਛਬੀਲ ਲਾਈ ਉੱਥੇ। ਹੁਣ ਦੀ ਨੇ 25 ਸਾਲਾਂ ਚੱਲਦੀ ਤੇ ਚੱਲਦੀ ਰਹਿਣੀ, ਜਦ ਤੱਕ ਅਸੀਂ ਜਿਉਂਦੇ ਚੱਲਦੀ ਰਹਿਣੀ। ਸਾਡੇ ਮਰਨ ਤੋਂ ਬਾਅਦ ਚੱਲੇ ਨਾ ਚੱਲੇ ਉਹ ਗੱਲ ਇੱਕ ਵੱਖਰੀ ਹੈ, ਜਦ ਤੱਕ ਅਸੀਂ ਜਿਉਂਦੇ ਹਾਂ ਇਹ ਛਬੀਲ ਚੱਲਦੀ ਰਹਿਣੀ।
ਬਿਲਕੁਲ, ਮੈਂ ਵੇਖ ਰਿਹਾ ਕਿ
ਜਾਂਦਾ ਨਗਰ ਕੀਰਤਨ ਦੇ ਵਿੱਚ, ਨਗਰ ਕੀਰਤਨ ਲੰਘਦੇ ਨੇ ਇੱਥੋਂ, ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ, ਪੂਰਾ ਬਾਜ਼ਾਰ ਸਜਾਇਆ ਜਾਂਦਾ, ਹਰ ਪ੍ਰੋਗਰਾਮ ਹੁੰਦੇ ਇੱਥੇ, ਛਬੀਲਾਂ ਲੱਗਦੀਆਂ ਇੱਥੇ, ਛਬੀਲਾਂ ਲਾਉਂਦੇ ਨੇ ਸਾਰੇ, ਸੇਵਾ ਕਰਦੇ ਨੇ ਸਾਰੇ। ਸੇਵਾ ਵਾਲੇ ਬਹੁਤ ਹੈਗੇ ਇਸ ਬਾਜ਼ਾਰ 'ਚ, ਸੇਵਾ ਵਾਲੇ ਬੜੇ ਜਿਹੜੇ ਅੰਮ੍ਰਿਤ ਵੇਲੇ ਜਾਂਦੇ ਨੇ।
ਇੱਕ ਗੱਲ ਹੋਰ ਨੋਟ ਕਰ ਰਿਹਾ ਕਿ ਜਿਹੜੇ ਦਿਨ ਦੇ ਵਿੱਚ ਸੰਗਤ ਪੈਦਲ ਲੰਘਦੀ ਹੈ, ਕਿਉਂਕਿ ਬਾਹਰੋਂ ਜਿਹੜੀ ਸੰਗਤ ਹੈ ਪੈਦਲ ਹੀ ਜਾਂਦੀ ਹੈ, ਪਰ ਬੈਟਰੀ ਰਿਕਸ਼ੇ ਜਾਂ ਆਟੋ ਵਾਲੇ, ਮੋਬਾਈਲਾਂ, ਦੂਜੇ ਮੋਟਰਸਾਈਕਲਾਂ ਵਾਲੇ ਲੰਘਦੇ ਨੇ, ਕੋਈ ਉਹਦੇ ਲਈ ਵੀ ਕੋਈ ਗੱਲਬਾਤ ਕੀਤੀ ਹੈ? ਕਿਉਂਕਿ ਸੰਗਤ ਨੂੰ ਮੁਸ਼ਕਲ ਆਉਂਦੀ ਹੈ।
ਮੋਟਰਸਾਈਕਲਾਂ ਵਾਲੇ ਤੇ ਲੰਘ ਜਾਂਦੇ ਆ ਵਿਚਾਰੇ, ਕੱਲੇ ਕੱਲੇ ਕਰਕੇ ਚਲੋ ਲੰਘ ਜਾਂਦੇ। ਆਟੋ ਈ ਰਿਕਸ਼ਾ ਦੀ ਥੋੜੀ ਪ੍ਰੋਬਲਮ ਆ ਜਾਂਦੀ ਕਿਸੇ ਵੇਲੇ, ਪਰ ਖਾਣਾ ਤੇ ਉਹਨਾਂ ਨੇ ਹੀ ਪ੍ਰਸ਼ਾਦਾ ਹੁੰਦਾ, ਪਰ ਉਹਨਾਂ ਨੂੰ ਚਾਹੀਦਾ ਵੀ ਉਧਰਲੇ ਬੰਨੇ ਲੰਘ ਜਾਣ, ਦੂਜੇ ਰਾਹ ਹੈਗੇ ਨੇ, ਤੇ ਫਿਰ ਮੁਸ਼ਕਲ ਸੰਗਤ ਨੂੰ ਨਹੀਂ ਆਏਗੀ। ਅਸੀਂ ਤਾਂ ਸੰਗਤ ਵਾਸਤੇ ਕਰ ਰਹੇ ਹਾਂ, ਸਾਨੂੰ ਕੋਈ ਨਿੱਜੀ ਲਾਭ ਤੇ ਹੈ ਨਹੀਂ ਕਿ ਮੈਂ ਵਿੱਚੋਂ ਕੁਝ ਲੈਣਾ ਦੇਣਾ। ਸੰਗਤ ਵਾਸਤੇ ਹੀ ਕਹਿ ਰਿਹਾ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ ਵੀ ਭਰਾਵਾ ਇਸ ਤਰ੍ਹਾਂ ਨਾ ਕਰੋ, ਸੰਗਤ ਨੂੰ ਨਾ ਤੰਗ ਕਰੋ। ਬਾਕੀ ਆਟੋ ਈ ਰਿਕਸ਼ਾ ਹੀ ਥੋੜਾ ਜਿਹਾ ਕਰਦੇ ਨੇ ਬਾਬਾ ਜੀ, ਇਹ ਤੇ ਗੱਲ ਹੈ ਹੀ ਹੈ, ਪਰ ਅਸੀਂ ਕਹਿੰਦੇ ਉਹਨਾਂ ਨੇ
ਪ੍ਰਸ਼ਾਸਨ ਨੂੰ ਤੁਸੀਂ ਐਸੋਸੀਏਸ਼ਨ ਵੱਲੋਂ ਕੋਈ ਅਪੀਲ ਕਰੋਗੇ ਕਿ ਜਿਹੜਾ ਇੱਥੇ ਆਟੋ ਰਿਕਸ਼ਾ ਹੈ ਉਹ ਕਿਸ ਟਾਈਮ ਲੰਘਣਾ ਚਾਹੀਦਾ? ਕਿਉਂਕਿ ਦੇਖਿਆ ਜਾ ਰਿਹਾ ਕਿ ਸੰਗਤ ਪੈਦਲ ਲੰਘਣ ਨੂੰ ਜਗ੍ਹਾ ਨਹੀਂ ਹੈਗੀ ਤਾਂ ਆਟੋ ਰਿਕਸ਼ਾ ਕਿੱਥੋਂ?
ਆਟੋ ਰਿਕਸ਼ਾ ਜਿਹੜਾ ਨਾ ਟਾਈਮਿੰਗ ਹੋਣੀ ਚਾਹੀਦੀ ਹੈ 8 ਤੋਂ 8 ਤੱਕ, ਸਵੇਰੇ 8 ਵਜੇ ਖੁੱਲ੍ਹ ਜਾਵੇ ਤੇ ਰਾਤ ਨੂੰ 8 ਵਜੇ ਤੱਕ, ਉਹਦੇ ਦਰਮਿਆਨ ਨਾ ਆਵੇ। ਜਿਹੜਾ ਉਹਦੇ ਦਰਮਿਆਨ ਆਉਂਦੇ ਫਿਰ ਟ੍ਰੈਫਿਕ ਬਹੁਤ ਜ਼ਿਆਦਾ ਕੰਟਰੋਲ ਕੇ ਬਾਹਰ ਹੋ ਜਾਂਦੀ ਹੈ ਤੇ ਸੰਗਤ ਨੂੰ ਮੁਸ਼ਕਲ ਆਉਂਦੀ ਸਾਰੀ।
ਇਸ ਬਾਜ਼ਾਰ ਨੂੰ ਸੁੰਦਰੀਕਰਨ ਲਈ ਵੀ ਪਾਸ ਹੋਇਆ ਸੀ ਕਾਫੀ ਸਾਲ ਪਹਿਲਾਂ, ਪਰ ਅਜੇ ਤੱਕ ਕੋਈ ਜਿਹੜਾ ਕਿ ਬਾਹਰ ਬੋਰਡ ਲੱਗੇ ਹੋਏ ਨੇ, ਪਰ ਅਜੇ ਤੱਕ ਕੋਈ ਤਿਆਰੀ ਨਹੀਂ ਹੋਈ।
ਬੜੇ ਚਿਰ ਦਾ ਪਾਸ ਹੋਇਆ ਪਿਆ, ਪਰ ਕਰਦੇ ਹੀ ਨਹੀਂ ਪਏ ਕਰਨ। ਮੈਂ ਤਾਂ ਕਹਿੰਦਾ ਖੁੱਲਾ ਕਰਦਾ ਗੁਰੂ ਰਾਮਦਾਸ ਨੂੰ ਉੱਧਰ ਵਧੀਆ ਬਣਾ ਦੇਣਾ, ਇੱਧਰੋਂ ਵੀ ਲੈਣ 10-15 ਫੁੱਟ ਜਗ੍ਹਾ ਇੱਧਰੋਂ ਵੀ ਲੈ ਕੇ ਤੇ ਸਾਨੂੰ ਸਾਰਿਆਂ ਨੂੰ ਮਾਰਕੀਟ ਕੋਈ ਦੇ ਦੇਣ ਚੰਗੀ ਜੀ। ਪਹਿਲੇ ਮਾਰਕੀਟ ਦੇ ਕੇ ਫੇਰ ਉਜਾੜੋ ਕਿਸੇ ਨੂੰ ਦੇ ਕੇ। ਇਹ ਨਹੀਂ ਕਿ ਪਹਿਲੇ ਤੁਸੀਂ ਉਜਾੜ ਦਿਓ ਤੇ ਦਵੋ ਕੱਖ ਨਾ, ਸਾਰਿਆਂ ਨੂੰ ਵਸਾ ਦਿਓ, ਇਹਨਾਂ ਨੂੰ ਕੋਈ ਮਾਰਕੀਟ ਬਣਾ ਦਿਓ ਤੇ ਗੁਰੂ ਰਾਮਦਾਸ ਦੇ ਦਰ ਨੂੰ ਸੰਗਤ ਖੁੱਲੀ ਜਾਵੇ, ਆਰਾਮ ਨਾਲ ਜਾਵੇ। ਅਸੀਂ ਨਹੀਂ ਕਹਿੰਦੇ ਕਿਸੇ ਨੂੰ ਉਜਾੜੋ, ਨਹੀਂ ਤੇ ਸੁੰਦਰੀਕਰਨ ਤੇ ਕਰੋ ਜਿਹੜਾ ਕੀ ਕੀਤਾ ਤੁਸੀਂ, ਪਾਸ ਵੀ ਕੀਤਾ।
ਆਪਣੇ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਕਿ ਬਾਹਰ ਸਮਾਨ ਨਾ ਲਗਾਓ।
ਹਾਂ, ਕਿ ਮੈਂ ਸਾਰਿਆਂ ਨੂੰ ਅਪੀਲ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ, ਔਰ ਇੱਕ ਕਈ ਵਾਰੀ ਕਰਦਾ, ਮੰਨ ਵੀ ਜਾਂਦੇ ਨੇ ਕੁਝ ਦੋ ਚਾਰ ਦੁਕਾਨਦਾਰ ਹੈਗੇ, ਬਾਕੀ ਸਾਰੇ ਵਧੀਆ ਹੈਗੇ ਨੇ। ਸਾਡਾ ਬਾਜ਼ਾਰ ਬਹੁਤ ਵਧੀਆ ਹੈਗਾ।
ਬਿਲਕੁਲ। ਸੋ ਐਸੋਸੀਏਸ਼ਨ ਜਿਹੜੀ ਕਿ ਰਾਮਸਰ ਬਾਜ਼ਾਰ ਦੀ, ਉਹ ਸਾਰੀ ਇਕੱਠੀ ਹੋਈ ਹੈ। ਉਹਨਾਂ ਦੇ ਵੱਲੋਂ ਕੁਝ ਮਤੇ ਪਾਸ ਕੀਤੇ ਗਏ ਸੀ ਔਰ ਕਾਫੀ ਪੁਰਾਣਾ ਇਹ ਬਾਜ਼ਾਰ ਹੈ। ਲੱਖਾਂ ਦੀ ਗਿਣਤੀ ਵਿੱਚ ਦਿਨ ਵਿੱਚ ਸੰਗਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਦਰਬਾਰ ਸਾਹਿਬ ਔਰ ਦਰਬਾਰ ਸਾਹਿਬ ਤੋਂ ਸ਼ਹੀਦਗੰਜ ਸਾਹਿਬ ਸੰਗਤ ਆਉਂਦੀ ਹੈ। ਸੋ ਬੜੀ ਹੀ ਸ਼ਰਧਾ ਭਾਵਨਾ ਨਾਲ ਸੰਗਤਾਂ ਬਾਹਰੋਂ ਆਉਂਦੀਆਂ ਨੇ, ਪਰ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਸੋ ਐਸੋਸੀਏਸ਼ਨ ਵੱਲੋਂ ਵੀ ਵੱਡੇ ਉਪਰਾਲੇ ਕੀਤੇ ਜਾਂਦੇ ਨੇ ਔਰ ਜੇ ਦੇਖਿਆ ਜਾਵੇ ਤਾਂ ਇੱਕ ਛਬੀਲ ਵੀ ਇਹਨਾਂ ਵੱਲੋਂ ਬਾਜ਼ਾਰ ਵੱਲੋਂ ਰਲ ਕੇ ਲਗਾਈ ਗਈ ਹੈ, ਪਰ ਕੁਝ ਸਮੇਂ ਤੋਂ ਕੁਝ ਮੁਸ਼ਕਲਾਂ ਸਾਹਮਣੇ ਆ ਰਹੀਆਂ ਸਨ। ਸੋ ਅੱਜ ਇਹ ਸਾਰੇ ਇਕੱਠੇ ਹੋਏ ਨੇ ਔਰ ਸਾਰੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ, ਕੋਈ ਵੀ ਦੁਕਾਨਦਾਰ ਆਪਣਾ ਜਿਹੜਾ ਸਮਾਨ ਵੇਚਣ ਵਾਲਾ ਉਹ ਦੁਕਾਨ ਤੋਂ ਬਾਹਰ ਨਾ ਲਗਾਵੇ, ਕਿਉਂਕਿ ਜਿਹੜੀ ਬਾਜ਼ਾਰ ਦੀ ਚੌੜਾਈ ਉਹ ਬਹੁਤ ਘੱਟ ਹੈ। ਜਦੋਂ ਸਮਾਨ ਲਗਾਇਆ ਜਾਂਦਾ ਤਾਂ ਉਸ ਤੋਂ ਬਾਅਦ ਸੰਗਤ ਜਿਹੜੀ ਬਾਹਰੋਂ ਆਉਂਦੀ ਉਹਨੂੰ ਕਾਫੀ ਮੁਸ਼ਕਲ ਜਿਹੜੀ ਸਾਹਮਣੇ ਆਉਂਦੀ ਹੈ, ਰਸ਼ ਪੈਂਦਾ, ਉਸ ਤੋਂ ਬਾਅਦ ਚੋਰੀਆਂ ਵੱਧਦੀਆਂ ਨੇ। ਸੋ ਇਸ ਚੀਜ਼ ਨੂੰ ਰੋਕਣ ਦੇ ਲਈ ਇਹ ਸਾਰੀ ਐਸੋਸੀਏਸ਼ਨ ਅੱਜ ਇਕੱਠੀ ਹੋਈ ਹੈ। ਸੋ ਪ੍ਰਸ਼ਾਸਨ ਨੂੰ ਵੀ ਇਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਅਤੇ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ। ਸੋ ਹੁਣ ਇਹ ਜਿਹੜਾ ਕਿ ਰਸਤਾ ਹੈ ਰਾਮਸਰ ਜਿਹੜਾ ਬਾਜ਼ਾਰ ਹੈ ਕਾਫੀ ਪੁਰਾਣਾ ਹੈ ਔਰ ਵੱਡੀ ਗਿਣਤੀ ਵਿੱਚ ਸੰਗਤ ਦੀ ਆਮਦ ਇਸ ਬਾਜ਼ਾਰ ਵਿੱਚੋਂ ਪੈਦਲ ਹੀ ਲੰਘਦੀ ਹੈ। ਸੋ ਜਿੰਨੇ ਵੀ ਆਟੋ ਰਿਕਸ਼ਾ ਜਾਂ ਮੋਟਰਸਾਈਕਲਾਂ ਤੇ ਇੱਥੋਂ ਲੰਘਦੇ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਹੈ, ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ ਕਿ ਕੋਈ ਟਾਈਮ ਟੇਬਲ ਬਣਾਇਆ ਜਾਵੇ ਕਿ ਆਟੋ ਰਿਕਸ਼ਾ ਜਾਂ ਬੈਟਰੀ ਰਿਕਸ਼ਾ ਕਦੋਂ ਇੱਥੋਂ ਲੰਘਿਆ ਜਾਵੇ ਤੇ ਦਿਨ ਵਿੱਚ ਜਿਹੜੀ ਸੰਗਤ ਪੈਦਲ ਲੰਘਦੀ ਹੈ ਉਸ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਸੋ ਸਭ ਤੋਂ ਪਹਿਲਾਂ ਐਸੋਸੀਏਸ਼ਨ ਨੇ ਕਿਹਾ ਕਿ ਸਭ ਤੋਂ ਪਹਿਲਾਂ ਸਾਡੇ ਲਈ ਸੰਗਤ ਹੈ ਔਰ ਸੰਗਤ ਤੋਂ ਵੱਧ ਕੁਝ ਨਹੀਂ, ਕਿਉਂਕਿ ਸੰਗਤ ਦੇ ਜਦੋਂ ਜਿੰਨੀ ਵੀ ਸੰਗਤ ਇੱਥੇ ਆਉਂਦੀ ਹੈ ਉਸ ਨਾਲ ਹੀ ਇਹਨਾਂ ਦੇ ਸਾਰੇ ਰੋਜ਼ਗਾਰ ਇੱਥੋਂ ਚੱਲਦੇ ਹਨ। ਦੈਨਿਕ ਸਵੇਰਾ ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।